ਗੜ੍ਹਸ਼ੰਕਰ ਵਿਖੇ ਉਸ ਸਮੇਂ ਦਰਦਨਾਕ ਸੜਕ ਹਾਦਸਾ ਵਾਪਰ ਗਿਆ, ਜਦੋਂ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੰਗਤ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਜ਼ਖਮੀ ਹੋ ਗਏ। ਜਾਣਕਾਰੀ ਅਨੁਸਾਰ ਰਾਜਪੁਰਾ ਦੀ ਸੰਗਤ ਕੈਂਟਰ ਵਿੱਚ ਖੁਰਾਲਗੜ੍ਹ ਸਾਹਿਬ ਦੇ ਦਰਸ਼ਨਾਂ ਲਈ ਆਈ ਸੀ ਅਤੇ ਦਰਸ਼ਨ ਕਰਕੇ ਵਾਪਸ ਆਉਂਦੇ ਸਮੇਂ ਕੈਂਟਰ ਦੇ ਬ੍ਰੇਕ ਫੇਲ ਹੋ ਗਏ ਅਤੇ ਕੈਂਟਰ ਪਲਟ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕਿੱਥੋਂ ਜਾ ਰਹੇ ਸੀ?
ਇਹ ਸੰਗਤ ਖੁਰਾਲਗੜ੍ਹ ਤੋਂ ਜੀ ਆਪਣਾ ਬੱਲਾਂ ਜੀ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਗੱਡੀ ਕਿਹੜੀ ਸੀਗੀ ਇਹ?
ਕੈਂਟਰ ਹੈ ਜੀ।
ਕਿੰਨੀ ਮਤਲਬ ਸੰਗਤ ਕਿੰਨੀ ਸੀਗੀ?
ਸੰਗਤ ਹੈ ਜੀ 40-50 ਬੰਦੇ, 60।
ਤੇ ਕਿੰਨਾ ਮਤਲਬ ਜਾਨੀ ਨੁਕਸਾਨ ਮਤਲਬ?
ਜਾਨੀ ਨੁਕਸਾਨ ਦਾ ਤਿੰਨ ਮੌਤਾਂ ਹੋ ਗਈਆਂ।
ਤੇ ਜ਼ਖਮੀ ਕਿੰਨੇ ਹੈਗੇ ਆ?
ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀਜੀਆਈ ਪਏ ਆ, ਤਿੰਨ ਹਸਪਤਾਲ ਪਿੱਛੇ ਪਏ ਆ ਕੁਛ।
ਇਹ ਟੋਰੋਵਾਲ ਕੋਲ ਹੋਇਆ ਹਾਦਸਾ ਜੀ?
ਹਾਂਜੀ, ਹਾਂਜੀ, ਹਾਂਜੀ।
ਕੈਂਟਰ ਪਲਟ ਗਿਆ?
ਕੈਂਟਰ ਪਲਟ ਗਿਆ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਜੀ। ਇਹ ਆਪਣਾ ਖੁਰਾਲਗੜ੍ਹ ਜਾ ਰਹੇ ਤੇ ਜੀ। ਖੁਰਾਲਗੜ੍ਹ ਤੇ ਆਉਂਦੇ ਹੋਏ ਮੱਥਾ ਟੇਕ ਕੇ ਜੀ, ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾਂ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾ ਜੀ। ਇਸ ਦੇ ਉੱਪਰ ਕਿਆ ਕਰ ਸਕਾਂ ਜੀ, ਤਿੰਨ ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ ਰਾਜਪੁਰਾ, ਪਿੰਡ ਉੜਦਨ ਹੈ ਜੀ ਆਪਣਾ, ਉੜਦਨ ਕੀ ਸੰਗਤ ਹੈ। ਠੀਕ ਹੈ ਜੀ, ਬਾਕੀ ਸਾਰੇ ਸਾਹਮਣਾ ਜੀ, ਦੇਖੋ ਹਸਪਤਾਲ ਕੇ ਵਿੱਚ ਸਾਰੇ ਪਏ ਹੈ ਜੀ। ਇਹ ਮੌਕਾ ਜ਼ਰੂਰ ਹੋਣਾ ਚਾਹੀਦਾ ਹੈ।